ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਫਤਿਹਗੜ੍ਹ ਚੂੜੀਆਂ, ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆ। ਗੋਰੇ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਤਿੰਨ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਜ਼ਿਆਦਾਤਰ ਸਾਰੀਆਂ ਪਹਿਲਣਾਂ ਹੀ ਆ। ਵੀਰ ਜੀ ਉਹਨਾਂ ਕੋਲ ਜਦੋਂ ਹੀ ਆਈਦਾ, ਪਹਿਲਾ ਦੂਜਾ ਸੂਆ ਹੀ ਵੈੜਾਂ ਹੁੰਦੀਆਂ, ਦੰਦਾਂ 'ਚ ਹੀ ਹੁੰਦੀਆਂ ਜ਼ਿਆਦਾਤਰ ਤੇ ਸੋਹਣੀਆਂ ਵੈੜਾਂ ਹੁੰਦੀਆਂ ਵਾ। ਤੇ ਬਾਕੀ ਵੀਡੀਓ ਪੂਰੀ ਵੇਖਿਓ ਐਂਡ ਤੱਕਰ। ਤੇ ਆਫਰ ਵੀਰ ਜੀ ਉਹਨਾਂ ਨੇ ਹਰ ਵਾਰੀ ਕੋਈ ਨਵਾਂ ਹੀ ਕੱਢਿਆ ਹੁੰਦਾ ਆ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ, ਪਾਸ ਕਰਕੇ, ਵੇਚ ਚਾਖ ਕੇ ਤੇ ਚਵਾਈ ਕਰਕੇ ਤੇ ਫੇਰ ਹੀ ਖੜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ ਹਰਪ੍ਰੀਤ ਜੀ?
ਸਭ ਵਧੀਆ ਜੀ। ਤੇ ਠੀਕ ਠਾਕ।
ਹੋਰ ਠੀਕ ਠਾਕ ਪਰਿਵਾਰ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੋਰਾ, ਪਿੰਡ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਆ।
ਠੀਕ ਹੈ ਜੀ।
ਬਾਕੀ ਆਪਾਂ ਨੂੰ ਅੰਮ੍ਰਿਤਸਰ ਪੰਜੀ ਕਿਲੋਮੀਟਰ ਅੰਮ੍ਰਿਤਸਰ ਹੈ, ਬਟਾਲਾ ਕੋਈ ਵੀਹ ਕੁ ਕਿਲੋਮੀਟਰ, ਇੱਧਰ ਡੇਰਾ ਬਾਬਾ ਨਾਨਕ ਵੀ ਕੋਈ ਅਠਾਰਾਂ ਵੀਹ ਕਿਲੋਮੀਟਰ ਹੈ।
ਠੀਕ ਹੈ। ਠੀਕ ਹੈ।
ਹਾਂ, ਵਿੱਚ ਜੇ ਆ ਜੀ।
ਫੋਨ ਨੰਬਰ ਬੋਲ ਦਿਓ।
ਇਕਾਨਵੇਂ ਚਾਰ ਸੌ ਉਨੱਤੀ ਛਪੰਜਾ ਹਜ਼ਾਰ।
ਠੀਕ ਹੈ।
ਬਾਕੀ ਹਰਪ੍ਰੀਤ ਦੇ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਧੰਨਵਾਦ ਆ।
ਠੀਕ ਹੈ ਜੀ। ਤੇ ਵੇਖੀ ਜਾਂਦੇ ਮਾਲ ਫਿਰ ਨਾਲੋਂ ਨਾਲ?
ਮਾਲ ਵਿਕੀ ਜਾਂਦਾ ਹਰਪ੍ਰੀਤ ਜੀ, ਤੁਸੀਂ ਦੋ ਤਿੰਨ ਦਿਨ ਹੋ ਗਏ ਆਏ ਨਹੀਂ ਤੇ ਤਿੰਨ ਚਾਰ ਵੱਛੀਆਂ ਹੋਰ ਵੀ ਵਿਕੀਆਂ ਪਹਿਲਾਂ ਵੀ।
ਅੱਛਾ।
ਹਾਂ, ਭੇਜੀਆਂ ਕਿਤੇ, ਕੱਲ੍ਹ ਵੀ ਮਾਲ ਵਿਕਿਆ ਸੀ ਤੇ ਕੱਲ੍ਹ ਹੀ ਫਿਰ ਹੋਰ ਮਾਲ ਫੜਿਆ ਤੇ ਫਿਰ ਲੈ ਕੇ ਆਏ ਤੇ ਉਹਦੇ ਕਰਕੇ ਫਿਰ ਉਹ ਮਾਲ ਵਿਕਦੇ, ਬਾਬੇ ਦੀ ਕਿਰਪਾ ਜੀ।
ਠੀਕ ਹੈ। ਪਹਿਲੀ ਵੀਡੀਓ ਤੇ ਵੇਖਦਾ ਜਾਂਦੇ ਅੱਗੇ ਆਫਰ ਹੀ ਤਾਂ ਉਹੋ ਜਿਹਾ ਕੱਢਿਆ ਹੁੰਦਾ ਕੋਈ ਨਾ ਕੋਈ।
ਆਫਰ ਫਿਰ ਤੁਹਾਨੂੰ ਪਤਾ ਬਾਬਾ, ਜਦੋਂ ਆਪਣਾ ਮਾਲ ਹੀ ਸਾਫ਼ ਹੈ ਕਿ ਕੋਈ ਕੱਜ ਨਹੀਂ ਹੈਗਾ ਤੇ ਫਿਰ ਲੈ ਕੇ ਤੇ ਜਾਣਾ ਹੀ ਆ।
ਤੇ ਅੱਜ ਕੀ, ਅੱਜ ਵੀ ਦੋ ਹਜ਼ਾਰ ਪਾਓ।
ਅੱਜ ਬਸ ਦੋ ਹਜ਼ਾਰ ਹੀ ਪਾਓ ਤੇ ਘਰ ਮੰਗਾਓ ਡੰਗਰ, ਬਸ ਬਾਕੀ ਪੈਸੇ ਉੱਥੇ ਆ ਕੇ ਲਾਵਾਂਗੇ ਜੀ।
ਅੱਛਾ। ਠੀਕ ਆ, ਦੋ ਹਜ਼ਾਰ ਸਾਈ ਪਾ ਦਿਓ ਤੇ ਬਾਕੀ ਪੈਸੇ ਘਰੇ ਜਾ ਕੇ ਲੈ ਲਓਗੇ
ਹਾਂ ਹਾਂ, ਬਾਕੀ ਪੈਸੇ ਘਰੇ ਜਾ ਕੇ।
ਆਪਣੇ ਪਰਿਵਾਰ ਨੂੰ ਦਿਖਾ ਕੇ,
ਹਨਾ।
ਬਾਕੀ ਇਹ ਆ ਕਿ ਮਾਲ ਉਦੋਂ ਲਓ, ਬੰਦਾ ਪਹਿਲਾਂ ਵੇਖ ਚਾਖ ਕੇ ਮਾਲ ਲਓ ਵੀਰ ਜੀ, ਆਪਣੇ ਪਰਿਵਾਰ ਨੂੰ ਦਿਖਾਓ, ਜਿੰਨਾ ਸਲਾਹ ਕਰੋ, ਠੀਕ ਹੈ, ਫਿਰ ਸਾਈ ਪਾਓ, ਠੀਕ ਆ।
ਪਹਿਲਾਂ ਪਰ ਸਾਰੀਆਂ ਚੀਜ਼ਾਂ। ਹਾਂਜੀ। ਹਾਂਜੀ। ਹਾਂਜੀ।
ਵੱ- ਵੱਛੀ ਵੱਲ ਵੇਖ ਕੇ ਵੀ ਵੱਡੀ ਆ ਜਾਂ ਛੋਟੀ ਆ, ਜਿੱਡੀ ਵੀ ਹੈਗੀ ਆ, ਵੀਡੀਓ ਦਿਖਣ ਡਈ ਆ,
ਵੱਡੀ ਛੋਟੀ ਵੇਖ ਕੇ।
ਆਪਣੀ ਸਮਝ ਨਾਲ
ਆਪਣੀ
ਹਾਂਜੀ ਹਾਂਜੀ।
ਲਵੇ।
ਬਾਕੀ ਸਮਝ ਨਾਲ ਲਵੇ ਕੋਈ ਮਾਲ, ਠੀਕ ਨੀ। ਬਸ ਸਾਈ ਦੋ ਹਜ਼ਾਰ ਹੀ ਪਾਉਣੀ ਆ, ਕਿਸੇ ਨੂੰ ਵੱਧ ਨਹੀਂ ਪਾਉਣੀ।
ਠੀਕ ਹੈ ਜੀ। ਸ ਅੱਛਾ, ਦੋ ਹਜ਼ਾਰ ਬਸ ਪਵਾ- ਪਾਓ ਤੇ ਬਾਕੀ ਘਰੇ ਜਾ ਕੇ ਪੈਸੇ ਦੇ ਦਿਓ ਹਨਾ, ਵੇਖ ਕੇ ਹਨਾ।
ਹਾਂ, ਘਰੇ ਜਾ ਕੇ ਪੈਸੇ। ਹਾਂ ਹਾਂ,
ਠੀਕ ਹੈ ਵੀ ਚਲੋ ਕਈਆਂ ਨੂੰ ਹੁੰਦਾ ਵਾ ਵੀ ਅਸੀਂ ਪੈਸੇ ਇੱਦਾਂ, ਕਈ ਹੁੰਦਾ ਹੀ ਆ ਮਨ ਦੇ ਵਿੱਚ।
ਕਈ ਜਾਂਦੇ ਵੀ ਪੈਸੇ ਪਹਿਲਾਂ ਨਹੀਂ ਪਾਉਣੇ, ਤੁਸੀਂ ਇੱਥੇ ਲਿਆਓ ਪੈਸੇ ਦੇ ਦੇਣੇ, ਉਹ ਕੋਈ ਆਪਣੇ ਚੱਕਰ ਨਹੀਂ, ਜਦੋਂ ਸਾਡਾ ਮਾਲ ਸਾਫ ਹੈ ਤੇ ਲੈ ਜਾਂਦੇ ਆ, ਠੀਕ ਨੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਹੋ ਸਹੀ ਗੱਲ ਆ।
ਹਾਂ, ਬਾਕੀ ਵੱਡੀ ਆ ਛੋਟੀ ਆ ਤੁਹਾਡੇ ਸਾਹਮਣੇ ਆ।
ਉਹ ਪਹਿਲਾਂ ਵੇਖ ਲਏ ਹਨਾ ਉਹ ਚੀਜ਼ਾਂ।
ਹਾਂ, ਆਪਣੇ ਉਹ ਵੇਖ ਚੱਕ ਕੇ ਲਵੇ, ਉੱਥੇ ਜਾ ਕੇ ਬਾਅਦ 'ਚ ਕੋਈ ਕਹਿੰਦਾ ਵਾ ਵੱਡੀ ਆ ਛੋਟੀ ਆ, ਉਹ ਨਹੀਂ ਕੋਈ ਆਪਣਾ।
ਹਾਂਜੀ, ਉਹ ਵੇਖ ਕੇ। ਹਾਂਜੀ ਹਾਂਜੀ।
ਹਾਂ, ਆਪਣਾ ਵੇਖ ਚੱਕ ਕੇ ਲਵੇ।
ਠੀਕ ਹੈ। ਠੀਕ ਹੈ ਜੀ।
ਬਾਕੀ ਹਰਪ੍ਰੀਤ ਜੀ ਅਗਰ ਨਗੀਨਾ ਕੱਢ ਕੇ ਲੈਂਦਾ,
ਹੁਣ ਆਹ ਤੇ ਚਲੋ ਵੈੜ ਪੂਰੀ ਕਦੀ ਕਦੀ ਲੱਭਦੀ ਆ ਇਹੋ ਜਿਹੀ ਹਨਾ।
ਨਗੀਨਾ ਜਿਹੜਾ ਲਊਗਾ ਜਾਂ ਜਿਹੜਾ ਯਾਦ ਲਊਗਾ ਯਾਦ ਹੀ ਕਰੂਗਾ, ਦੋਂਦੀ ਮੂੰਹ ਹਰਪ੍ਰੀਤ ਜੀ।
ਠੀਕ ਹੈ। ਇਹ ਖੜੇ ਹੋ ਕੋਈ ਵੀਰ ਸ਼ੌਂਕ ਨਾਲ ਜਿਹਨੇ ਰੱਖਣੀ ਤੇ ਗਾਂਹ ਵੀ ਬਰੀਡ ਤਿਆਰ ਕਰਨੀ ਹੈ।
ਅਜੇ ਪੰਜ ਬਸ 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 ਗਾਂਹ ਬਰੀਡ ਜਿਹਨੇ ਤਿਆਰ ਕਰਨੀ ਆ।
ਹਾਂਜੀ। ਤੇ ਬੜੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਤੇ ਪਹਿਲਾ ਹੀ ਸੂਆ ਵਾ ਤੇ ਆਹ ਦੇਖ ਸਕਦੇ
ਇਹਨੂੰ ਚੰਗਾ ਸੀਮਨ ਲੱਗਾ, ਇਹ ਸਕਸਰ ਸੀਮਨ ਲੱਗਾ ਇਹਨੂੰ ਬਹੁਤ ਬਹੁਤ।
ਜਿੱਧਰ ਮਰਜ਼ੀ ਬਹਿ ਜਾਓ, ਉੱਧਰੋਂ ਹੀ ਬਹਿ ਲਓ, ਇੱਧਰੋਂ ਹੀ ਬਹਿ ਲਓ, ਉਹ ਜਿਹਾ ਬੰਦਾ।
ਗੁਲਾਬੀ ਰੰਗ ਦਾ ਥਣ ਆ। ਠੀਕ ਆ। ਤੇ ਕਿੰਨਾ ਦੁੱਧ ਉਤਰਾ ਪਹਿਲੇ ਸੂਏ ਕੱਢੀ ਜਾਊਗੀ?
ਪਹਿਲੇ ਦੇ ਦੂਗੀ ਪੰਜੀ ਤੀਹ ਕਿਲੋ ਦੁੱਧ।
ਠੀਕ ਹੈ।
ਅੱਛਾ।
ਹਾਂ, ਤੀਹ ਕਿਲੋ ਦੇ ਦੂਗੀ।
ਠੀਕ ਹੈ। ਪੰਜੇ
ਦੋਂਦੀ ਆ ਮੂੰਹ ਤੇ ਕੱਦ ਕੁੱਦ ਦਿਖਾ ਵੱਛੀ ਦਾ ਖੋਲ ਕੇ ਯਾਰ।
ਲਿਆਓ, ਖੋਲ ਕੇ ਦਿਖਾਈਏ ਇੱਕ ਵਾਰੀ ਫਿਰ ਇਹਨੂੰ।
ਖੋਲੋ ਵੱਛੀ, ਪਾਲਾ ਕੱਦ ਕੱਦ ਦਿਖਾ ਵੱਛੀ ਦਾ।
ਲਿਆਓ ਬਾਹਰ ਕੱਢ ਕੇ ਲਿਆਓ ਨਾ। ਕੱਦ ਕਾਠ ਬੇਲ ਦੀ ਜਿਹੜੀ ਸਾਰੀਆਂ ਪਾਸਿਓਂ ਜਿਹੜੀ ਚੰਗੀ ਆ, ਦੰਦ ਵੀ ਤੁਹਾਨੂੰ ਦਿਖਾਉਂਦੇ ਆ।
ਮੂੰਹ ਦੋ ਦੰਦ ਆ।
ਆਹ ਦੇਖ ਸਕਦੇ ਜੀ, ਪੂਰੀ ਜਵਾਨ ਆ ਜਿਹੜੀ ਤੇ ਸੋਹਣੀ ਵੈੜ ਆ ਜਿਹੜੀ, ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਆ।
ਚੱਲ ਪੁੱਤ ਚੱਲ।
ਬਰੀਡ ਤਿਆਰ ਕਰਨੀ ਆ, ਉਹ ਚੀਜ਼ ਆ। ਅਜੇ ਚਲੋ ਦਿਨ ਤੇ ਜੇ ਪੰਜ ਸੱਤ ਲੈ ਜੂਗੀ।
ਅਰੇ ਪੰਜ ਤਰੀਕ ਨੂੰ ਦਿਨ ਪੂਰੇ ਇਹਦੇ ਹਰਪ੍ਰੀਤ ਜੀ।
ਅੱਛਾ,
ਹਾਂ, ਦਿਨ ਪੂਰੇ ਆ ਜੇ ਉੱਤੇ ਪਤਾ ਨਹੀਂ ਕਿੰਨੇ ਦਿਨ ਲੈ ਜੇ। ਅਜੇ ਢਿੱਲ ਢੁੱਲ ਇਹ ਇੱਕ ਮਿੰਟ ਖਿਲਾਰਿਓ ਖਿਲਾਰਿਓ।
ਅਜੇ ਤੇ ਫਿਰ ਪੰਦਰਾਂ ਦਿਨ ਲੈ ਜਾਊ ਕਿਤੇ, ਦਸ ਦਿਨ ਲੈ ਜਾਣੇ ਜਿੰਨੇ ਰਮਾ।
ਇਹ ਢਿੱਲ ਢੁੱਲ ਢਿੱਲ ਢੁੱਲ ਵੇ ਵੱਛੀ ਦੀ ਆਵੇ ਆ, ਢਿੱਲ ਢੁੱਲ ਵੇ ਵੱਛੀ ਦੀ ਤੇਰੇ
ਪਹਿਲਣ ਚ ਆ ਢਿੱਲਾ ਆਪਾਂ ਦੇਖ ਸਕਦੇ ਕਾਫੀ। ਲਿਆਓ ਦੰਦ ਤੇ ਚੈੱਕ ਕਰਾ ਦਈਏ ਤੇ ਫਿਰ।
ਦੰਦ ਦੁੰਦੀ ਚ ਕਰ।
ਦੋ ਦਾ ਵੇਖੋ।
ਹਾਂ, ਦੋ ਦੰਦ ਆ
ਹਾਂ ਦੇਖ ਸਕਦੇ ਜੀ,
ਆਹ
ਪਿਓਰ ਜੀ।
ਹਾਂ ਦੇਖ ਸਕਦੇ ਜੀ। ਠੀਕ ਹੈ ਜੀ। ਬਾਕੀ ਉਮਰ ਦੇ ਹਿਸਾਬ ਨਾਲ ਸਟਰਕਚਰ ਜਿਹੜਾ ਚੰਗਾ ਆ
ਤੇ ਕੀ ਕਰਨਾ
ਐਡੀ ਠੰਡੀ ਹੈ ਵੀ ਇਦਾਂ ਇਦਾਂ ਹੋ ਜੂ।
ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਤੇ ਸ਼ੌਂਕ ਨਾਲ ਕਿਸੇ ਨੇ ਪਾਲੀ ਆ ਤੇ ਸ਼ੌਂਕ ਨਾਲ ਹੀ ਗਾੜੀ ਕੋਈ ਖੜੇ।
ਆ ਜਾ ਇੱਧਰ।
ਹਾਂ ਦੇਖ ਸਕਦੇ ਜੀ।
ਆ ਜਾ ਕਰੀ
ਲੈ ਜਾਓ।
ਵੱਛੀ। ਬਾਕੀ ਯਾਦ ਹੀ ਕਰੂਗਾ ਜਿਹੜਾ ਹਰਪ੍ਰੀਤ ਜੀ ਖੜੂਗਾ।
ਹਾਂਜੀ ਹਾਂਜੀ
ਤੁਹਾਨੂੰ ਵੀ ਦਿਖਦੀ ਆ ਵੱਛੀ ਕਿੰਨੇ ਕਿੰਨੇ ਰੁਪਈਆਂ ਦੀ ਆ।
ਹਾਂਜੀ।
ਹਾਂ, ਕਿੰਨੇ ਦੀ ਆ,
ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਮਿਲਦੀਆਂ ਤੇ ਪੈਸੇ ਲੱਗ ਕੇ ਗਾਂਹ ਜਾਂਦੀਆਂ ਵਾ।
ਪੈਸੇ ਲਾ ਕੇ ਆਉਂਦੀਆਂ ਜੀ। ਹਾਂ,
ਜਿਹੜੇ ਵੀਰ ਤਿਆਰ ਕਰਦੇ ਆ ਇਹੋ ਜਿਹੀਆਂ ਵੈੜਾਂ, ਉਹਨਾਂ ਨੂੰ ਵੀ ਪਤਾ ਹੈ ਵੀ ਕਿੱਥੇ ਖਰਚਾ ਪਹੁੰਚ ਜਾਂਦਾ ਜਦੋਂ ਇਹੋ ਜਿਹੀ ਵੈੜ ਤਿਆਰ ਹੁੰਦੀ ਹੈ।
ਵੀਡੀਓ ਬਣ ਨਹੀਂ ਕਰਦਾ ਜੀ।
ਤੇ ਮੁੱਲ ਫਿਰ ਇਹਦਾ ਕਿੰਨਾ ਰੱਖਣਾ ਆਪਾਂ?
ਮੁੱਲ ਇਹੋ ਜਿਹੀਆਂ ਵੱਛੀਆਂ ਦਾ ਦੋ ਦੋ ਲੱਖ ਵੀ ਕੰਡੇ ਮੰਡੀ 'ਚ, ਵੱਧ ਵੀ ਕਰਦੇ ਆ।
ਅੱਛਾ ਠੀਕ ਆ।
ਅਸੀਂ ਦੋ ਵੀ ਨਹੀਂ ਕਰਨਾ, ਡੇਢ ਵੀ ਨਹੀਂ ਕਰਨਾ,
ਕਿੰਨਾ ਕਰਨਾ?
ਇੱਕ ਤੀਹ ਦੀ ਦੇਣੀ ਆ।
ਉਹ ਚੋਂ ਕਰਨੀ ਛੋਟ?
ਕਿੰਨੀ ਕਰਾਉਣੀ ਦੱਸ?
ਕਰਾ ਲਓ।
ਪੰਜ ਹਜ਼ਾਰ।
ਪੰਜ ਹੋਰ ਜਾਂਦੀ, ਇੱਕ ਵੀਹ ਦੀ ਹਾਂ ਨਾ ਹੀ ਦੇਣੀ ਬੱਚੀ।
ਅੱਛਾ, ਇੱਕ ਲੱਖ ਤੇ ਵੀਹ ਹਜ਼ਾਰ ਦੀ।
ਹਾਂ, ਇੱਕ ਲੱਖ ਵੀਹ ਹਜ਼ਾਰ
ਵੀਹ ਹਜ਼ਾਰ ਦੀ ਦੇ।
ਠੀਕ ਹੈ।
ਦੀ ਹਾਂ ਨਾ ਹੀ ਦੇਣੀ
ਤੇ ਇਹਦੇ ਵੀ ਦੋ ਹਜ਼ਾਰ ਸਾਈ ਪਾ ਦਿਓ ਤੇ ਬਾਕੀ ਪੈਸੇ ਘਰੇ ਜਾ ਕੇ ਦੇ ਦਿਓ, ਹਨਾ?
ਬਸ, ਘਰੇ ਮੰਗਾਓ।
ਤੇ ਬਾਕੀ ਵੇਖੋ ਇੱਧਰ,
ਠੀਕ ਹੈ, ਠੀਕ ਹੈ ਜੀ,
ਇੱਧਰ ਠੰਡੀ ਠੰਡੀ ਵੀ ਹੈ।
ਜਿੱਧਰ ਹੀ ਮਰਜ਼ੀ।
ਠੀਕ ਹੈ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਵੈੜ, ਇਹ ਵੀ ਚਲੋ ਸੋਹਣੀ ਆ, ਪਹਿਲਾ ਸੂਆ ਸੂਣੀ ਹੈ, ਹਨਾ?
ਇਹ ਵੀ ਪਹਿਲਾਂ ਸੁਣੀ ਆ, ਪਹਿਲਾਂ ਹੀ ਸੁਣੀ ਆ ਤੇ ਦੰਦੋਂ ਨਹੀਂ ਵੇਖੀ, ਦੰਦੋਂ ਪਤਾ ਨਹੀਂ ਕਿੰਨੀ ਆ, ਮੈਂ ਝੂਠ ਮਾਰੀ ਕੇ ਦੰਦੋਂ ਚੌਗੀ ਆ ਕਿ ਛਿੱਗੀ ਆ।
ਠੀਕ ਆ। ਅੱਛਾ ਠੀਕ ਆ।
ਸੋਹਣੀ ਸੋਨਾ ਪਹਿਲਾਂ ਨਹੀਂ ਕਿਸੇ ਘਰੋਂ ਵੱਛੀ ਲਈ ਆ।
ਤੇ ਦੁੱਧ ਇਹ ਕਿੰਨਾ ਕੱਢੀ ਜਾਊਗੀ ਪਹਿਲੇ ਸੂਏ?
ਇਹ ਵੱਛੀ ਦੇਈ ਜਾਊਗੀ ਚੌਦਾਂ ਪੰਦਰਾਂ ਕਿਲੋ, ਵੱਧ ਹੀ ਦੇਗੀ, ਪਰ ਅਸੀਂ ਚੌਦਾਂ ਪੰਦਰਾਂ ਕਿਲੋ ਕਵਾਂਗੇ।
ਆਹ ਵਾਧੀ ਦੋਗੀ।
ਚਲੋ ਹਾਂ, ਬਾਕੀ ਬਹਾਨਾ ਬੁਨਾ ਦਿਖਾ ਦੇ ਵੱਛੀ ਦਾ, ਫੁੱਟਬਾਲ ਹੀ ਬਣਿਆ।
ਠੀਕ ਆ। ਤੇ ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਭਰਨ ਦੀ ਤੇ ਹਵਾਨਾ ਪਛਾਣ ਵੀ ਚੰਗਾ ਭਰਨ ਦੀ, ਹਲੇ ਤਿਆਰ ਹੋਣੀ ਆ ਜਿਹੜੀ। ਤੇ ਬਾਕੀ ਥਣ ਵੀ ਇਹਦੇ ਵੀ ਗੁਲਾਬੀ ਰੰਗ ਦਾ ਥਣ ਆ, ਸੋਹਣਾ ਥਣ ਲੱਗਾ ਇਹਦਾ ਵੀ।
ਹਾਂ, ਥੋੜਾ ਕੈਮਰੇ ਤੋਂ ਡਰਦੀ ਆ,
ਹਫਤੇ ਦੇ ਅੰਦਰ ਅੰਦਰ ਸੂ ਪਊਗੀ।
ਡਰਦੀ ਥੋੜਾ ਜਿਹਾ।
ਥੋੜਾ ਕੈਮਰੇ ਤੋਂ ਡਰਦੀ ਆ, ਬਾਕੀ ਘਰੋਂ ਨੀ ਨਾ ਕੱਢੀ ਕੈਮਰੇ।
ਤੇ ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ। ਚਲੋ
ਡੱਬੀ ਡੱਬੀ।
ਇਹ ਵੀ ਫਿਕਸ ਜਿਹਾ ਹਵਾਨਾ ਜਿਹੜਾ ਤਿਆਰ ਕਰਨ ਦੀ ਆ, ਅਜੇ ਕੋਈ ਬਹੁਤੀਆਂ ਭਲਾ ਨਹੀਂ ਹੈਗੀਆਂ ਇਹਦੀਆਂ।
ਬਾਕੀ ਬਹਾਨਾ ਬੁਨਾ ਦਿਖਾ ਦੇ ਇੱਕ ਚੰਗੇ ਦਾ ਫੇਰ ਐ। ਅਜੇ ਚਾਰ ਪੰਜ ਦਿਨ ਲੈ ਜਾਊਗੀ।
ਲੈ ਜਾਓ ਬੰਦ।
ਉਹ ਥੋੜੀ ਨਾ ਕੈਮਰੇ ਡਰਦੀ ਆ ਵੀ ਕਿਤੇ ਘਰੋਂ ਨਹੀਂ ਕੱਢੀ ਵੱਛੀ।
ਡਰਦੀ ਬੜਾ ਹੈ।
ਬਾਕੀ ਠੰਡੀ ਠੁੰਡੀ ਬੜੀ ਹੈ।
ਬਾਕੀ ਗੁਲਾਬੀ ਰੰਗ ਦਾ ਥਣ ਇਹਦਾ ਵੀ ਤੇ ਸੋਹਣੀ ਵੈੜ ਆ।
ਹਾਂ, ਇਹ ਵੀ ਵੀ ਇਹਦਾ ਕਿੰਨੇ ਦੇ ਕਿੰਨਾ ਕਰਦੀ ਇਹਦਾ?
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ? ਜਾਇਜ਼ ਜੇ ਕਰੀਏ ਕਿ ਇਹ ਵੀ ਇਹ ਆ ਵੀ ਚਲੋ ਦੁੱਧ ਤੇ ਇਹਨੇ ਜਿਹੜਾ ਕੱਢਣਾ ਹੀ ਆ, ਬਾਕੀ ਘਰੇ ਬੱਝੀ ਵੀ ਸੋਹਣੀ ਲੱਗੂਗੀ, ਫੱਬਦੀ ਆ ਚਲੋ ਵੈੜ।
ਗੋਰੀ ਮੇਮ ਹੀ ਗੋਰੀ ਮੇਮ ਵੇ। ਹਾਂ, ਫੱਬਦੀ ਫੱਬਦੀ। ਬਾਕੀ ਆ ਵੇਖੋ, ਅਜੇ ਢਿੱਲ ਢੁੱਲ ਬੜੀ ਆ ਬਿੱਲੀ,
ਅਜੇ ਢਿੱਲਾਂ ਢੁੱਲਾਂ ਹੈਗੀਆਂ ਕਾਫੀ,
ਡਰਦੀ ਬੜਾ ਵਾ।
ਥੋੜਾ ਡਰਦੀ ਆ।
ਇਸ ਤਰ੍ਹਾਂ ਥੋੜਾ ਡਰਦੀ ਆ।
ਸਿੱਧੀ ਹੋ ਜਾ, ਸਿੱਧੀ ਹੋ ਜਾ, ਸਿੱਧੀ ਹੋ ਜਾ।
ਹਾਂ, ਪੈਂਹਠ ਦੀ ਦੇ ਦਈਏ।
ਕਿੰਨੇ ਦੀ ਕਰੀਏ ਜੈਸ ਨੂੰ? ਪੈਂਹਠ ਦੀ ਨਾ ਦਈਏ, ਥੋੜਾ ਕਰੀਏ ਮਾਨਤਾਨ।
ਹਾਂ, ਸੱਠ ਦੀ,
ਦੋ ਹਜ਼ਾਰ ਹੋਰ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਹੋਰ ਛੋਟ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਅੱਛਾ ਸਤਵੰਜਾ, ਠੀਕ ਹੈ ਜੀ।
ਹਾਂ, ਸਤਵੰਜਾ ਹਜ਼ਾਰ ਦੀ, ਹਾਂ ਨਾ ਹੀ। ਹਾਂ, ਬਾਕੀ ਠੰਡੀ ਠੰਡੀ ਬੜੀ
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਬਾਕੀ ਮਾਨਤਾਨ ਤੇ ਵੀ ਮੌਕੇ ਤੇ ਹੋ ਜਾਊਗਾ।
ਕਰਦਾ ਕਰਦਾ ਕੋਈ।
ਤੇ ਆਹ ਸੂਈ ਸਵਾਈ ਜੇ ਇਹ ਆ ਆ ਅੱਛਾ, ਬਿਲਕੁਲ ਤਾਜ਼ਾ ਬੱਚਾ ਜੇ।
ਇਹ ਸੂਈ ਹੈ ਜੀ, ਇਹਦੇ ਮਗਰ ਵਛਾ ਆ, ਦੂਜੇ ਦਿਨ ਦੀ ਸੂਈ ਆ। ਹਾਂ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਕੋਲ ਇਸ ਟਾਈਮ ਨੌ ਦਸ ਕਿਲੋ ਬੋਲਾ ਹੋਣਾ ਜੀ।
ਅੱਛਾ,
ਹਾਂ, ਨੌ ਦਸ ਕਿਲੋ ਵੱਧ ਹੋ ਵਾਧੀ, ਪਰ ਕਹਿਣਾ ਨੌ ਦਸ ਕਿਲੋ ਹੀ ਆ।
ਜੋ ਮੌਕੇ ਤੇ ਆ ਹਨਾ।
ਹਾਂ, ਮੌਕੇ ਤੇ ਚਵਾਈ ਆ, ਕਿਤੇ ਰੂੰ ਹੀ ਆ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦੇਈ ਜਾਊਗੀ ਚੌਦਾਂ ਪੰਦਰਾਂ ਕਿਲੋ। ਚੰਗੀ ਆ ਵਛੀ, ਚਲੋ ਬਰੀਡ ਵਾਲੀ ਵਛੀ ਆ।
ਤੋਰੋ ਤੋਰੋ।
ਇਹ ਵੀ ਲੱਪਾ ਲੁੱਪਾ ਲਾ, ਥੋੜੀ ਭੁੱਖੀ ਆ।
ਲੱਪਾ ਲੱਪਾ
ਠੀਕ ਆ।
ਪੱਠੇ ਨਹੀਂ ਚੁੱਕਿਆ ਜੀ।
ਹਾਂ, ਬਾਕੀ ਵਛੀ ਚੰਗੀ
ਬਾਕੀ ਹਲੇ ਤੂੜੀ ਤਾੜੀ ਪੈਂਦੀ ਹੈ ਗਾੜੀ।
ਕੁੜੀ ਪੈਣ ਦੀ ਪੱਠੇ ਮਰ ਗਏ ਸਾਡੇ ਵੀ ਯਾਰ ਤਾਂ।
ਹੂੰ ਹਾਂਜੀ, ਪੱਠੇ ਤਾਂ ਯਾਰ ਕੀ ਇੱਧਰ ਸਾਰਿਆਂ ਦੇ ਮਰ ਗਏ ਆ।
ਮੀਂਹ ਮੂੰਹ ਕਰਕੇ ਨਾ ਬਣਦੀ ਬੜੀ ਆ ਵਛੀ ਤੇ।
ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ
ਹਾਂ, ਦੁੱਧ ਦੇ ਦੂਗੀ ਤੇਰਾਂ ਚੌਦਾਂ ਕਿਲੋ ਜੀ, ਹੁਣ ਦਸ ਗਿਆਰਾਂ ਕਿਲੋ ਦੇ ਬੋਲਾ ਹੀ ਹੋਣਾ।
ਲੈ ਆਓ। ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ।
ਠੰਡੀ ਸੀੜ ਆ, ਜਦੋਂ ਮਰਜ਼ੀ ਬਹਿ ਜਾਓ ਥੱਲੇ।
ਚੰਗੀ ਠੰਡੀ ਆਹ ਵੇਖੋ, ਠੰਡੀ ਠੰਡੀ ਵੇਖ, ਹਾਂ, ਨਾਣਾ ਨੂਣਾ ਬੜੀਆਂ।
ਇੱਕ ਮਿੰਟ ਰੋਕ ਦਿਓ, ਇੱਥੇ ਰੋਕ ਦਿਓ।
ਦੇਖੋ ਨਾੜਾ
ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ। ਠੀਕ ਆ।
ਚੱਲ ਪੋ ਚੱਲ, ਬੱਚੇ ਵੱਲ ਜਾਂਦੀ ਭੱਜੀ, ਬੱਚੇ ਥੋੜਾ ਕਰਦੀ ਆ। ਚੱਲ ਚੱਲ,
ਆ ਬਲ ਬਲ ਕੇ ਨਾ ਵੱਡਿਆਂ 'ਚ ਬੱਤੀ ਵੱਡਿਆਂ 'ਚ।
ਉੱਥੇ ਨਾ ਥੋੜਾ ਜਿਹਾ ਥਾਂ ਖਰਾਬ ਸੀ।
ਤੇ ਬਾਕੀ ਚਲੋ ਜਿੰਨੀ ਵੀ ਆ ਹੈਗੀ ਸਫਾਈ 'ਚ ਆ, ਇਹ ਆ ਵੀ ਗਾਂ ਸਾਂਭਣ ਵਾਲੀ ਆ, ਸਾਂਭ ਕੇ ਦੁੱਧੋਂ ਵਧਣ ਵਾਲੀ ਆ।
ਨਹੀਂ ਨਹੀਂ, ਦੁੱਧ ਵਧੂ ਦੁੱਧ ਜੀ।
ਤੇ ਮੁੱਲ ਫਿਰ ਇਹਦਾ
ਮੋਲੇ ਦਾ ਨਿਗਾਹ ਜਿਹਾ ਕਰਨਾ ਰੁਪਈਆ ਕਿੰਨੇ ਦੇ ਦਈਏ?
ਕਿੰਨਾ? ਆਪ ਹੀ ਕਰ ਦੋਗੇ?
ਪਚਵੰਜਾ ਦੀ,
ਪੰਜਾਹ ਦੀ।
ਦੋ ਹਜ਼ਾਰ ਹੋਰ ਜਾਂਦੇ।
ਅੱਛਾ, ਅਠਤਾਲੀ ਦੀ।
ਹਾਂ, ਹਜ਼ਾਰ ਹੋਰ ਜਾਂਦੇ, ਸੰਤਾਲੀ ਦੀ ਯਾਰ ਦੇਣੀ ਆ।
ਅੱਛਾ, ਸੰਤਾਲੀ ਹਜ਼ਾਰ ਦੀ।
ਹਾਂ, ਪਰ ਲੇਵਾ ਲੋਵਾ ਦਿਖਾ ਵਛੀ ਦਾ।
ਠੀਕ ਆ, ਠੀਕ ਹੈ ਜੀ,
ਹਾਂ, ਤੇ ਚਵਾਈ ਲੱਗੀ ਕੋਈ ਥੱਲੇ ਬਹੂਗਾ, ਭਾਵੇਂ ਜਨਾਨੀ ਚੋਲੇ ਬੰਦਾ ਚੋਲੇ, ਆ ਮੋਟਰ ਹੀ ਆ।
ਠੀਕ ਆ।
ਹਾਂ, ਸੰਤਾਲੀ ਦੀ ਦੇਣੀ ਆ, ਸੰਤਾਲੀ ਦੀ।
ਤੇ ਆਹ ਗਾਂ ਵੇ ਸੰਤਾਲੀ ਚੋਂ ਚਲੋ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂ,
ਤੇ ਆਹ ਜਿਹੜੀ ਸਾਹੀਵਾਲ ਲਿਆਂਦੀ ਜੇ, ਬੜੇ
ਆਹ ਚੀਜ਼ ਵੇਖੋ ਇਧਰ।
ਇਹ ਸ਼ਾਹੀ ਆ ਲਿਆਂਦੀ ਸੀ ਵਛੀ ਤੇ ਇਹ ਗੱਭਣ ਆ।
ਸ਼ਾਂਤ ਜਿਹੀ ਸੁਭਾਅ, ਇਹ ਗੱਭਣ ਆ ਹਨਾ।
ਹਾਂ, ਹਾਲੇ ਦਿਨ ਲੈ ਲਊਗੀ ਚਾਰ ਪੰਜ ਦਿਨ।
ਠੀਕ ਆ।
ਹਾਂ, ਵਛੀ ਚੰਗੀ ਚਲੋ ਵੀ ਬਣਨੀ, ਪਰ ਇਹ ਸੇਲ ਹੋ ਗਈ।
ਅੱਛਾ, ਅਜੇ ਹੁਣੇ ਹੀ ਸੌਦਾ ਹੋਇਆ ਹਨਾ,
ਇਹ ਹੁਣੇ ਸੌਦਾ
ਹੁਣੇ ਸੌਦਾ ਆਇਆ ਜੀ।
ਅਜੇ ਪੰਜ ਮਿੰਟ ਹੀ ਹੋਏ ਇਹਦਾ
ਬੰਦੇ ਗਾੜੀ ਗਾੜੀ ਆ ਗਈ। ਚਲੋ
ਬਾਕੀ ਸੀਲ ਬੜੀ ਸੀਲੀ ਕੇ ਵੇਖ ਕੇ ਅਗਲੇ ਨੇ ਲੱਲੀ ਆ।
ਸੌਦਾ ਹੋਏ ਨਾ। ਠੀਕ ਆ, ਬੜੇ ਸ਼ਾਂਤ ਸੁਭਾਅ ਦੀ ਆ।
ਹਾਂ, ਚੰਗੀ ਹੈ ਜੀ।
ਤੇ ਬਾਕੀ ਚਲੋ ਜਿਹੜੀ ਵਿਕ ਗਈ ਆ ਤੇ ਉਹ ਹੁਣ ਵਿਕ ਗਈ ਆ ਹਨਾ। ਤੇ
ਹਾਂ, ਚਲੋ ਇਹ ਕੀ ਦਿਖਾਉਣੀ ਹੁਣ, ਚਲੋ ਵੀ ਵੇਚ
ਵੈੜ ਚੰਗੀ, ਵੈੜ
ਹਾਂਜੀ,
ਗਈ, ਉਹਦਾ
ਚੰਗੀ, ਵੈੜ ਚੰਗੀ।
ਚਲੋ ਦਿਖਾ ਦਿਓ ਇੱਕ ਵਾਰੀ ਤੋਰ ਕੇ ਫਿਰ।
ਵੀ ਦਿਖਾ ਦੇ ਮੜੀ ਦਿਖਾਉਣੀ ਨਹੀਂ।
ਆਹ ਦਿਖਾ ਦਈਏ ਮਾੜਾ ਜਿਹਾ।
ਕੀ ਸਮਝਦੇ ਰਹਿੰਦੇ ਇਦਾਂ ਦੇ।
ਬੜੀ ਬੜੀ ਵੇਖੋ ਕਿੰਨੀ ਜੇ।
ਲੈ ਆਓ। ਇਹ ਜੇ ਗੱਭਣ ਹੀ ਉਤਰੇ ਵੀ ਤੇ ਜੰਮੀ ਪਲੀ ਪੂਰੀ ਆ ਜਿਹੜੀ ਪਿੱਛੋਂ ਆਈ ਚੰਗੀ ਸਾਂਭ ਤੋਂ ਆ।
ਗੱਬਣ ਗੱਬਣ ਗੱਬਣ।
ਬਾਕੀ ਚਲੋ ਆਪਣੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ। ਇਹ ਆ ਵੀ ਆਪਣਾ ਘਰੇ ਸਾਰਿਆਂ ਨੂੰ ਵਿਖਾ ਕੇ ਸਾਰਾ ਓਕੇ ਫਾਈਨਲ ਕਰਕੇ ਫੇਰ ਹੀ ਕੋਈ ਵੀਰ ਸਾਈ ਪਾਵੇ, ਫੇਰ ਹੀ ਸਾਈ ਪਾਵੇ, ਹਨਾ।
ਬਸ ਫਾਈਨਲ ਕਰਕੇ ਫੇਰ ਹੀ ਕੋਈ ਲਵੇ ਹਨਾ। ਫੇਰ ਕੋਈ ਕਹਿੰਦਾ ਜਾ ਕੇ ਛੋਟੀ ਆ, ਵੱਡੀ ਆ, ਠੀਕ ਨਹੀਂ?
ਹਾਂਜੀ ਹਾਂਜੀ ਹਾਂਜੀ
ਆਪਾਂ ਸਾਈ ਦੋ ਹਜ਼ਾਰ ਹੀ ਲੈਣੀ ਆ, ਵੱਧ ਨਹੀਂ ਲੈਣੀ। ਸਾਈ ਦੋ ਹਜ਼ਾਰ ਲੈ ਕੇ ਤੇ ਬਾਕੀ ਘਰ ਜਾ ਕੇ ਪੈਸੇ ਲੈਣੇ ਉਹਦੇ। ਹਾਂ, ਠੀਕ ਨਹੀਂ?
ਹਾਂਜੀ ਹਾਂਜੀ ਠੀਕ ਹੈ ਜੀ,
ਬਾਕੀ ਵੇਖ ਵਾ ਚਾ ਕੇ ਆਪਣੇ ਲਵੇ ਸਮਝ ਨਾਲ।
ਠੀਕ ਹੈ ਜੀ।
ਹਾਂਜੀ,
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ।
ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਜੀ।